ਜੈ ਹਿੰਦ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬੜੇ ਅਦਬ ਤੇ ਸਤਿਕਾਰ ਨਾਲ ਇੱਕ ਬੇਨਤੀ ਕਰਨੀ ਚਾਹਾਂਗਾ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਐਸਐਸਪੀ ਹੁਸ਼ਿਆਰਪੁਰ ਜੀ ਨੇ ਸਾਨੂੰ ਇਹ ਹਦਾਇਤਾਂ ਕੀਤੀਆਂ ਕਿ ਸ਼ਹਿਰ ਦੇ ਵਿੱਚ ਬਿਨਾਂ ਨੰਬਰ ਪਲੇਟ ਜਾਂ ਜਿਹੜੀਆਂ ਸਿਕਿਉਰਿਟੀ ਨੰਬਰ ਪਲੇਟਾਂ, ਉਹਤੋਂ ਬਿਨਾਂ ਕਾਫੀ ਵਹੀਕਲ ਜਿਹੜੇ ਆ ਘੁੰਮ ਰਹੇ ਆ, ਕਿ ਜਦੋਂ ਮਾਨਯੋਗ ਐਸਐਸਪੀ ਸਾਹਿਬ ਸ਼ਹਿਰ ਦੇ ਵਿੱਚ ਰਾਊਂਡ ਕਰਦੇ ਆ, ਉਹਨਾਂ ਦੇ ਵੀ ਦੇਖਣ ਵਿੱਚ ਆਇਆ ਤੇ ਅਸੀਂ ਹੁਣ ਇਸ ਚੀਜ਼ ਤੇ ਸਕੰਜਾ ਕੱਸ ਰਹੇ ਆ ਕਿ ਸ਼ਹਿਰ ਦੇ ਵਿੱਚ ਕੋਈ ਵੀ ਵਹੀਕਲ ਬਿਨਾਂ ਨੰਬਰ ਪਲੇਟ ਤੇ ਬਿਨਾਂ ਸਿਕਿਉਰਿਟੀ ਪਲੇਟਾਂ ਤੋਂ ਨਾ ਘੁੰਮੇ। ਅਸੀਂ ਇਹ ਤੇ ਇੱਕ ਮੁਹਿੰਮ ਚਲਾਈ ਹੈ, ਜਿਹੜਾ ਵੀ ਮੋਟਰਸਾਈਕਲ ਇਸ ਦੌਰਾਨ ਸਾਡੇ ਕਾਬੂ ਆ ਗਿਆ, ਉਹਦਾ ਜੋ ਸਖਤ ਤੋਂ ਸਖਤ ਚਲਾਨ ਬਣਦਾ ਉਹ ਕੀਤਾ ਜਾਵੇਗਾ। ਤੇ ਨੰਬਰ 2, ਜਿਹੜੇ ਬੱਚਿਆਂ ਨੇ ਫੈਸ਼ਨ ਤੌਰ ਤੇ ਲੰਡੇ ਮੋਟਰਸਾਈਕਲ ਬਣਾਏ ਆ, ਨਾ ਅੱਗੇ ਨੰਬਰ ਪਲੇਟ, ਨਾ ਪਿੱਛੇ ਨੰਬਰ ਪਲੇਟ, ਨਾ ਅੱਗੇ ਮਗਰਾਟ, ਨਾ ਪਿੱਛੇ ਮਗਰਾਟ, ਉਹਨਾਂ ਦੀ ਹੁਣ ਬਿਲਕੁਲ ਖੈਰ ਨਹੀਂ। ਉਹ ਮੋਟਰਸਾਈਕਲ ਇੰਪਾਊਂਡ ਕਰ ਦਿੱਤੇ ਜਾਣਗੇ ਤੇ ਕਿਸੇ ਵੀ ਕੀਮਤ ਤੇ ਬਾਅਦ ਚ ਛੱਡੇ ਨਹੀਂ ਜਾਣਗੇ। ਤੇ ਮੈਨੂੰ ਉਮੀਦ ਹੈ ਕਿ ਤੁਸੀਂ ਇਸ ਤਰ੍ਹਾਂ ਨਾ ਕਰਕੇ ਪੰਜਾਬ ਪੁਲਿਸ ਦਾ ਸਾਥ ਦਿਓਗੇ। Thank you.